ਸੋ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਜੋ ਨਸ਼ੇ ਦਾ ਕੋਹੜ ਹੈ, ਇਸ ਤੋਂ ਖਾਸ ਕਰਕੇ ਆਪਾਂ ਬਚੀਏ। ਆਪਾਂ ਜੇ ਨਸ਼ਾ ਲਾਉਣਾ ਹੈ ਤਾਂ ਕੇਵਲ ਹੀ ਇੱਕ ਪਰਮਾਤਮਾ ਦੇ ਨਾਮ ਦਾ ਨਸ਼ਾ ਲਾਈਏ, ਜੋ ਕਿ ਸਾਡੇ ਗਾਹਾਂ ਵੀ ਜਨਮ ਦੇ ਵਿੱਚ ਵੀ ਸਫਲਾ ਹੋਵੇ, ਸਾਨੂੰ ਦਰਗਾਹ ਦੇ ਵਿੱਚ ਵੀ ਸਫਲਾ ਹੋਵੇ। ਉਹ ਨਸ਼ਾ ਅਸੀਂ ਪਰਮਾਤਮਾ ਦੇ ਨਾਮ ਦਾ ਲਾਈਏ। ਜੋ ਸਾਨੂੰ ਝੂਠਾ ਨਸ਼ਾ ਹੈ, ਇਸ ਤੋਂ ਬਚੀਏ, ਜੋ ਕਿ ਜਵਾਨੀ ਨੂੰ, ਬਹੁਤ ਨੌਜਵਾਨੀ ਪੀੜ੍ਹੀ ਨੂੰ ਖਰਾਬ ਕਰ ਰਿਹਾ। ਇਸ ਨਸ਼ੇ ਤੋਂ ਖਾਸ ਕਰਕੇ ਸਾਨੂੰ ਬਚਣ ਦੀ ਲੋੜ ਹੈ, ਖਾਸ ਪੀੜ੍ਹੀ ਨੂੰ, ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ ਬਚਣ ਦੀ ਲੋੜ ਹੈ। ਇਹਦੇ ਵਿੱਚ ਕੋਈ ਵੀ ਕਿਸੇ ਦਾ ਕੋਈ ਯੋਗਦਾਨ ਨਹੀਂ, ਕੋਈ ਸਰਕਾਰਾਂ ਨਹੀਂ ਬਚਾ ਸਕਦੀਆਂ, ਇਹ ਤਾਂ ਆਪਾਂ ਨੂੰ ਆਪ ਬਚਣਾ ਪੈਣਾ। ਇਸ ਕਰਕੇ ਆਪਾਂ ਆਪ ਦਾ ਉਪਰਾਲਾ ਆਪ ਕਰੀਏ, ਆਪਦੇ ਘਰ ਆਪ ਬਚਾਈਏ ਭਾਈ। ਇਸ ਕਰਕੇ ਬੇਨਤੀ ਹੈ ਨੌਜਵਾਨਾਂ ਨੂੰ ਵੀ ਆਪਾਂ ਨਸ਼ੇ ਤੋਂ ਖਾਸ ਕਰਕੇ ਬਚੀਏ। ਜੇ ਨਸ਼ਾ ਲਾਉਣਾ ਹੀ ਹੈ ਤਾਂ ਪਰਮਾਤਮਾ ਦੇ ਨਾਮ ਦਾ ਲਾਓ ਖਾਸ ਕਰਕੇ। ਇਹੀ ਨਸ਼ਾ ਹੈ, ਇਹੀ ਸੰਦੇਸ਼ ਹੈ। ਇਹੀ ਸੰਦੇਸ਼ ਦੇ ਨਾਲ ਜੋ ਹੈ ਬੇਨਤੀ ਉਹ ਇੱਕ ਸੰਦੇਸ਼ ਵੀ ਕਾਹਦਾ, ਇੱਕ ਬੇਨਤੀ ਉਹ ਮਹਾਂਪੁਰਖਾਂ ਵੱਲੋਂ ਸੰਦੇਸ਼ ਹੈ ਕਿ ਭਾਈ ਘਰ ਘਰ ਜਾ ਕੇ ਗੁਰਬਾਣੀ ਦਾ ਪ੍ਰਚਾਰ ਕਰੋ, ਸਭ ਤੋਂ ਵੱਡਾ ਇਹੀ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।